ਵਿਧਾਨ ਸਭਾ ਹਲਕਾ ਲਹਿਰਾ ਦੇ ਪਿੰਡ ਭੁਟਾਲ ਕਲਾਂ ਵਿਖੇ ਕਿਸਾਨਾਂ ਵੱਲੋਂ ਪਿੰਡ ਦੀ ਕੋਆਪਰੇਟਿਵ ਸੁਸਾਇਟੀ ਵਿੱਚੋਂ ਖਰੀਦੀ ਡੀਏਪੀ ਖਾਦ ਦੀ ਕੁਆਲਿਟੀ ਨੂੰ ਲੈ ਕੇ ਪਿੰਡ ਦੇ ਕਿਸਾਨਾਂ ਤੇ ਕਿਸਾਨ ਆਗੂਆਂ ਨੇ ਵੱਡੇ ਸਵਾਲ ਖੜੇ ਕੀਤੇ ਹਨ। ਕਿਸਾਨਾਂ ਦਾ ਕਹਿਣਾ ਹੈ ਕਿ ਡੀਏਪੀ ਖਾਦ ਜਾਂ ਤਾਂ ਕਿਸੇ ਹੋਰ ਖਾਦ ਨੂੰ ਜਦੋਂ ਖੇਤ 'ਚ ਖੜੇ ਪਾਣੀ 'ਚ ਪਾਇਆ ਜਾਂਦਾ ਹੈ ਤਾਂ ਉਹ ਪਾਣੀ ਦੇ ਥੱਲੇ ਧਰਤੀ ਤੇ ਟਿਕ ਜਾਂਦਾ ਹੈ, ਪਰ ਸੁਸਾਇਟੀ ਤੋਂ ਖਰੀਦ ਕੇ ਲਿਆਂਦੀ ਡੀਏਪੀ ਜਦੋਂ ਝੋਨੇ 'ਚ ਖੜੇ ਪਾਣੀ 'ਚ ਸੁੱਟਿਆ ਗਿਆ ਤਾਂ ਡੀਏਪੀ ਖਾਦ ਪਾਣੀ ਤੇ ਤੈਰਨ ਲੱਗ ਪਈ ਅਤੇ ਉਹ ਸੁਆਹ ਦੀ ਤਰ੍ਹਾਂ ਨਜ਼ਰ ਆਈ। ਉਹਨਾਂ ਸਰਕਾਰ ਤੋਂ ਮੰਗ ਕੀਤੀ ਕਿ ਇਸ ਕੇਸ ਦੀ ਡੂੰਘਾਈ ਨਾਲ ਜਾਂਚ ਕਰਕੇ ਡੀਏਪੀ ਖਾਦ ਬਣਾਉਣ ਵਾਲੀ ਕੰਪਨੀ ਅਤੇ ਜ਼ਿੰਮੇਵਾਰ ਅਧਿਕਾਰੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਇਸ ਸੰਬੰਧੀ ਬਲਾਕ ਖੇਤੀਬਾੜੀ ਅਫਸਰ ਡਾਕਟਰ ਇੰਦਰਜੀਤ ਸਿੰਘ ਭੱਟੀ ਵੱਲੋਂ ਕੋਆਪਰੇਟਿਵ ਸੁਸਾਇਟੀ ਵਿੱਚੋਂ ਡੀਏਪੀ ਖਾਦ ਦੇ ਪਏ ਸਟਾਕ ਦੇ ਸੈਂਪਲ ਕਲੈਕਟ ਕੀਤੇ ਗਏ ਹਨ। ਉਹਨਾਂ ਕਿਹਾ ਕਿ ਜੇਕਰ ਸੈਂਪਲ ਫੇਲ ਪਾਏ ਜਾਂਦੇ ਹਨ ਤਾਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਦੂਜੇ ਪਾਸੇ ਇਸ ਮਾਮਲੇ ਤੇ ਮੁੱਖ ਖੇਤੀਬਾੜੀ ਅਫਸਰ ਸੰਗਰੂਰ ਡਾਕਟਰ ਧਰਮਿੰਦਰਜੀਤ ਸਿੰਘ ਸਿੱਧੂ ਨੇ ਕਿਹਾ ਕਿ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾਵੇਗੀ।
ਮੇਰਾ ਨਾਮ ਬਈ ਅਮਨਦੀਪ ਸਿੰਘ, ਪਿੰਡ ਭੁਟਾਲ ਕਲਾਂ ਜੀ।
ਬਾਈ ਜੀ, ਤੁਹਾਡੀ ਵੀਡੀਓ ਵਾਇਰਲ ਹੋਈ ਹੈ ਜਿਹੜੀ ਦੇ ਵਿੱਚ ਦਿਖਾ ਰਹੇ ਹੋ ਕਿ ਡੀਏਪੀ ਹੈ ਜਿਹੜੀ ਉਹ ਪਾਣੀ ਦੇ ਉੱਪਰ ਤਰਦੀ ਫਿਰਦੀ ਹੈਗੀ। ਕੀ ਗੱਲ ਹੈ, ਉਹ ਪੂਰਾ ਮਾਮਲਾ ਕੀ ਹੈ?
ਉਹ ਡੀਏਪੀ ਜੀ ਆਪਾਂ ਨੇ ਪਿੰਡ ਭੁਟਾਲ ਕਲਾਂ ਸਟੈਡੀ ਦੇ ਵਿੱਚੋਂ ਲੱਤੀ ਦੀ ਤੇ ਉਹ ਅਸੀਂ ਜਦੋਂ ਪਾਈ ਤੇ ਉਹ ਪਾਣੀ ਦੇ ਉੱਤੇ ਤੈਰਨ ਲੱਗ ਗਏ।
ਹੂੰ। ਹੂੰ।
ਅਸੀਂ ਅਗਲੇ ਇੱਕ ਕਿੱਲੇ 'ਚ ਪਾ ਕੇ ਅਗਲੇ ਕਿੱਲੇ 'ਚ ਪਾਈ, ਜਦ ਨੂੰ ਉਹ ਉੱਤੇ ਤਰਦੀ ਫਿਰਦੀ ਜੀ।
ਹੂੰ।
ਵੀ ਸਾਨੂੰ ਇਹ ਡੁਪਲੀਕੇਟ ਲੱਗਦੀ ਜੀ ਡੀਏਪੀ।
ਹੂੰ। ਹੂੰ।
ਇੱਕ ਪਹਿਲਾਂ ਪੁਰਾਣਾ ਗੱਟਾ ਪਾਇਆ ਹੋਇਆ, ਉਹ ਡੀਏਪੀ ਪਈ ਹੈ ਸਬੂਤ ਉਹਦੇ ਨਾਲ ਲੱਗਵੇਂ ਕਿੱਲੇ ਦੇ ਵਿੱਚ ਪਈ ਹੈ।
ਹੂੰ।
ਤੇ ਸਾਨੂੰ ਤਾਂ ਇਹ ਸ਼ੱਕ ਹੈ ਜੀ ਵੀ ਇਹ ਨਕਲੀ ਡੀਏਪੀ ਸਾਰੀ।
ਤੁਸੀਂ ਕੋਈ ਤਜਰਬਾ ਕਰਕੇ ਦੇਖਿਆ ਕੋਈ ਕਿਸ ਤਰ੍ਹਾਂ?
ਤਜਰਬਾ ਹੀ ਪਹਿਲਾਂ ਕੀ ਕੀਤਾ ਹੋਇਆ ਸੀ ਨੇ, ਡੀਏਪੀ ਸਪਰੇਅ ਵਾਸਤੇ ਘੋਲਦੇ ਆ ਤੇ ਉਹ ਡੀਏਪੀ ਬਾਲਟੀ 'ਚ ਘੋਲਦੀ ਏ, ਦੋ ਦੋ ਦਿਨ ਨੀ- ਦੂਜੇ ਦਿਨ ਵੀ ਪਈ ਰਹਿੰਦੀ ਏ ਤੇ ਖੁਰਦੀ ਵੀ ਨਹੀਂ ਹੈਗੀ, ਉਹ ਡੰਡਿਆਂ ਨਾਲ ਵੀ ਨਹੀਂ ਖੁਰਦੀ ਹੈਗੀ।
ਹੂੰ। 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 ਹੂੰ।
ਤੇ ਇਸੇ ਕਰਕੇ ਤਜਰਬਾ ਕਰਿਆ, ਇਹ ਹੀ ਮਿੰਟਾਂ ਸਕਿੰਟਾਂ ਦੇ ਵਿੱਚ ਘੁਲ ਜਾਂਦੀ ਹੈ ਸਾਰੀ।
ਹੂੰ।
ਐਸੇ ਕਰਕੇ ਸਾਨੂੰ ਉਹਨੂੰ ਡੁਪਲੀਕੇਟ ਲੱਗਦੀ ਹੈ ਜੀ। ਤੇ ਬਾਕੀ ਇਹ ਜਿਹੜੀ ਡੀਏਪੀ ਹਵਾ ਨਾਲ ਸਾਰੀ ਇੱਕ ਪਾਸੇ ਇਕੱਠੀ ਹੋ ਗਈ ਸਾਰੀ ਡੀਏਪੀ।
ਹੂੰ।
ਆ ਕੇ ਦੇਖ ਵੀ ਸਕਦੇ ਆ, ਕੋਈ ਮਹਿਕਮੇ ਵਾਲੇ ਨੂੰ ਵੀ ਫੋਨ ਕੀਤਾ ਹੋਇਆ ਸੀ ਨੇ, ਖੇਤੀਬਾੜੀ ਦਫ਼ਤਰ 'ਚ ਫੋਨ ਕਰਿਆ ਸੀ ਤੇ ਪ੍ਰਧਾਨ ਨੂੰ ਬੁਲਾ ਕੇ ਦਿਖਾਇਆ, ਯੂਨ- ਆਪਣਾ ਸਟੇਟ ਦੇ ਪ੍ਰਧਾਨ ਨੂੰ ਬੁਲਾ ਕੇ ਦਿਖਾਇਆ, ਬਾਕੀ ਹੋਰ ਲਵਲੇ ਖੇਤਾਂ ਵਾਲਿਆਂ ਨੂੰ ਦਿਖਾਈ ਵੀ ਤਿਰਦੀ ਫਿਰਦੀ ਦੀ ਇੱਕ ਪਾਸੇ ਸਾਰੀ ਇੱਕ ਪਾਸੇ ਇਕੱਠੀ ਹੋ ਗਈ।
ਹੂੰ। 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 ਹੂੰ।
ਤੇ ਅਹ, ਕੀ ਮੰਗ ਕੀ ਕਰਦੇ ਹੋ?
ਮੰਗ ਤੇ ਇਹੀ ਹੈ ਜੀ ਵੀ ਸਾਡੇ ਨਾਲ ਠੱਗੀ ਹੋ ਰਹੀ ਹੈ ਸਰਕਾਰੀ ਸਟੇਡੀਆਂ ਦੇ ਵਿੱਚ, ਤੇ ਬਾਕੀ ਵੀ ਪ੍ਰਸ਼ਾਸਨ ਇਹਤੇ ਕਾਰਵਾਈ ਕਰੇ, ਸਟੇਡੀ ਤੇ ਕੋਈ ਫੈਕਟਰੀ ਦੇ ਕੋਈ ਇਹਦੇ ਵੀ ਕਾਰਵਾਈ ਹੋਵੇ, ਹੋਣੀ ਚਾਹੀਦੀ ਹੈ ਜ਼ਰੂਰੀ।
ਹੂੰ। ਹੂੰ।
ਸਾਰੇ ਹੀ ਜਾਂਚ ਹੋਣੀ ਚਾਹੀਦੀ ਹੈ ਡੀਏਪੀ ਦੀ, ਸਾਰੇ ਲੋਕ ਲੈਂਦੇ ਨੇ ਵੀ ਸਟੇਡੀਆਂ ਦੇ ਵਿੱਚੋਂ, ਤੇ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਹੈ ਇਹਦੀ।
ਹੂੰ। ਹੂੰ।
ਤੇ ਕੱਲ ਨੂੰ ਵੀ ਇਹ ਸਟੇਡੀਆਂ ਦੇ ਵਿੱਚੋਂ ਲੋਕਾਂ ਨੇ ਲੱਤੀ ਹੈ, ਲੋਕਾਂ ਨੇ ਯੂਰੀਆ ਉਹਦੇ ਵਿੱਚ ਪਾਈ ਹੈ ਬਾਨਾਂ ਦੇ ਵਿੱਚ, ਉਹਨਾਂ ਦਾ ਕੋਈ ਤਸੱਲੀ ਤਾਂ ਨਹੀਂ ਹੈਗੀ ਵੀ ਖੁਰੀ ਹੈ ਜਾਂ ਨਾ ਖੁਰੀ ਹੈ। ਕਿਵੇਂ ਅਸੀਂ ਤਾਂ ਉੱਤੇ ਪਾ ਕੇ ਦੇਖੀ ਐਤਕੀ, ਐਤਕੀ ਨਹੀਂ ਸਾਡੀ ਤਾਂ ਤਿਰ ਤਿਰ ਕੇ ਇੱਕ ਸਾਈਡ ਲੱਗ ਗਈ ਸਾਰੀ।
ਪਹਿਲਾਂ ਕਦੇ ਦੇਖਿਆ ਤੁਸੀਂ ਵੀ ਏਦਾਂ ਕੋਈ ਡੀਏਪੀ?
ਇਹਦਾ ਕਿਤੇ ਕਿਤੇ ਵੀ ਨਹੀਂ ਦੇਖਿਆ ਹੈਗਾ ਜੀ ਵੀ ਐ ਕੋਈ ਡੀਏਪੀ ਤਿਰਦੀ ਹੋਵੇ ਜਾਂ ਖੁਰ ਜੇ ਇੱਕੋ ਲਗਤ, ਇਹਦਾ ਹੈ ਹੀ ਨਹੀਂ ਦੀ ਕਿਤੇ ਵੀ ਜੀ।
ਹੂੰ।
ਅੱਜ ਤੱਕ ਕਿੰਨੇ ਸਾਲ ਹੋਏ ਖੇਤੀਆਂ ਕਰਦਿਆਂ ਨੂੰ, ਆਇਆ ਕੋਈ ਤਾਂ ਕਿਤੇ ਦੇਖੀ ਨਹੀਂ ਹੈਗੀ।
ਕੋਈ ਸੈਕਟਰੀ ਨਾਲ ਗੱਲਬਾਤ ਹੋਈ ਤੁਹਾਡੀ?
ਸੈਕਟਰੀ ਨਾਲ ਗੱਲਬਾਤ ਹੋਈ ਤੀ ਜੀ, ਸੈਕਟਰੀ ਕਹਿੰਦਾ ਵੀ ਇਹਦਾ ਮਾਰਕ ਫੈਡ ਦੱਸੂਗਾ, ਤੇ ਅਸੀਂ ਨੇ ਇੰਨੇ 'ਚ ਫੋਨ ਕੱਟਤਾ, ਅਸੀਂ ਨੇ ਪ੍ਰਧਾਨ ਨੂੰ ਫੋਨ ਲਾਤਾ।
ਹੂੰ। ਹੂੰ।
ਉਹ ਤੋਂ ਬਾਅਦ ਸੈਕਟਰੀ ਨੇ ਸਾਨੂੰ ਫੋਨ ਲਾ ਕੇ ਦੁਬਾਰੇ ਬਾਅਦ ਆਥਣੇ ਜੇ, ਤੇ ਉਹਨੇ ਇਹ ਕਿਹਾ, ਕਹਿੰਦਾ ਇੱਕ ਥੈਲੇ ਨਾਲ ਕੀ ਹੋ ਗਿਆ, ਕਹੇ ਜੇ ਮਾੜੀ ਆ ਗਈ, ਕਹਿੰਦਾ ਤੁਹਾਡੇ ਪਹਾੜ ਡਿੱਗ ਗਿਆ ਕੋਈ।
ਹੂੰ। ਹੂੰ।
ਇਹ ਗੱਲਾਂ ਕਹੀਆਂ ਸੈਕਟਰੀ ਨੇ। ਅਸੀਂ ਵੀਡੀਓ ਪਵਾਉਣਾ ਵੀ ਨਹੀਂ ਚਾਹੁੰਦੇ ਦੀ, ਐਸੇ ਕਰਕੇ ਸੈਕਟਰੀ ਕਰਕੇ ਪਵਾਉਣੀ ਪੈ ਗਈ ਸਾਨੂੰ। ਇਹ ਸਾਡੇ ਫਿਰ ਤਾਂ ਸਾਡੇ ਨਾਲ ਧੱਕਾ ਵੀ ਐ ਜੇ ਸੈਕਟਰੀ ਦੱਬਣ ਲੱਗ ਗਏ ਸਾਨੂੰ।
ਖੇਤੀਬਾੜੀ ਵਿਭਾਗ ਵਾਲਿਆਂ ਨੇ ਕੀ ਕਿਹਾ ਜਿਵੇਂ ਤੁਸੀਂ ਕਿਹਾ?
ਖੇਤੀਬਾੜੀ ਵਿਭਾਗ ਵਾਲੇ ਕਹਿੰਦੇ ਸੋਮਵਾਰ ਨੂੰ ਆਵਾਂਗੇ।
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ, ਪਿੰਡ ਪਟਾਲ ਕਲਾਂ ਹੈ ਜੀ।
ਅਹ ਇੱਥੇ ਪਹੁੰਚੇ ਹੋ ਤੁਸੀਂ, ਇਹ ਜਿਹੜਾ ਡੀਏਪੀ ਦਾ ਦੱਸਿਆ ਜਾ ਰਿਹਾ ਹੈ, ਸ਼ੰਕਾ ਜਤਾਈ ਜਾ ਰਹੀ ਹੈ ਵੀ ਕੋਈ ਇਹਦੇ ਚ ਮਤਲਬ ਡੁਪਲੀਕੇਸੀ ਦੀ, ਕਿਵੇਂ ਲੱਗਦਾ ਤੁਹਾਨੂੰ?
ਹਾਂਜੀ,
ਤੁਸੀਂ ਵੀ ਇਹ ਦੇਖਿਆਗਾ, ਕੀ ਇਹ ਮਾਮਲਾ?
ਇਹ ਸਾਨੂੰ ਇਹਦਾ ਕੱਲ ਫੋਨ ਗਿਆ ਸੀਗਾ ਜੀ ਵੀ ਐਂ ਕਰਕੇ ਆਪਣੇ ਡੀਏਪੀ ਜਿਹੜੀ ਆ ਉੱਪਰ ਤੈਰਦੇ ਫਿਰਦੀ ਹੈ ਜੀ।
ਹੂੰ।
ਜਦ ਕਿ ਅਸੀਂ ਨੇ ਅੱਜ ਤੱਕ ਲਾ ਲਓ ਵੀ ਪੰਦਰਾਂ ਸੋਲਾਂ ਸਾਲ ਹੋ ਗਏ ਖੇਤੀ ਕਰਦੇ ਨੂੰ ਜੀ, ਤੇ ਡੀਏਪੀ ਕਦੇ ਇੰਨੀ ਛੇਤੀ ਖੁਰੀ ਨਹੀਂ, ਨਾ ਕਦੇ ਉੱਪਰ ਤਰੀ ਹੈ ਪਾਣੀ ਦੇ ਜੀ।
ਹੂੰ।
ਤੇ ਅਸੀਂ ਕਣਕ ਦੇ ਵੀ ਸਪਰੇਅ ਕਰਦੇ ਹਾਂ ਜੀ, ਡੀਏਪੀ ਦੋ ਦੋ ਦਿਨਾਂ ਚ ਖੁਰਦੀ ਹੈ ਜੀ।
ਹੂੰ। ਪਾਣੀ ਚ ਭਿਉਂ ਕੇ?
ਤੇ ਪਾਣੀ ਚ ਭਿਉਂ ਕੇ, ਹਾਂਜੀ। ਤੇ ਹੁਣ ਅਸੀਂ ਨੇ ਇੱਥੇ ਭਿਉਂ ਕੇ ਵੀ ਦੇਖੀਏ ਪਾਣੀ ਦੇ ਵਿੱਚ ਜੀ, ਤੇ ਇਹਦੇ ਵਿੱਚ ਲਾ ਲਓ ਵੀ ਵੀਹ ਪੱਚੀ ਮਿੰਟਾਂ ਦੇ ਵਿੱਚ ਡੀਏਪੀ ਸਾਰੀ ਖੁਰ ਜਾਂਦੀ ਹੈ ਜੀ, ਇੱਕ ਰਾਖ ਵਾਂਗੂ ਬਣ ਜਾਂਦੀ ਹੈ ਜੀ।
ਹੂੰ। ਹੂੰ।
ਤੇ ਇਹ ਨਾਲ ਜਦੋਂ ਹਵਾ ਦੇ ਕਾਰਨ ਜੇ ਸਾਰੀ ਇੱਕ ਪਾਸੇ ਡੀਏਪੀ ਇਕੱਠੀ ਹੋ ਗਈ ਜੀ, ਜਦ ਕਿ ਇਹ ਹੋਣੀ ਨਹੀਂ ਚਾਹੀਦੀ, ਨਾ ਅਸੀਂ ਅੱਜ ਤੱਕ ਦੇਖੀ ਜੀ, ਪਹਿਲੀ ਵਾਰੀ ਦੇਖੀ ਜੀ।
ਹੂੰ।
ਇਹ ਸਾਨੂੰ ਐਂ ਲੱਗਦਾ ਵੀ ਇਹਦੀ ਡੁਪਲੀਕੇਟ ਆਈ ਹੋਈ ਇਹਦੇ ਵਿੱਚ ਜੀ, ਤੇ ਇਹਦੀ ਜਾਂਚ ਹੋਣੀ ਚਾਹੀਦੀ ਹੈ ਜੀ।
ਹੂੰ।
ਡੂੰਘਾਈ ਨਾਲ ਜੀ, ਕਿਉਂਕਿ ਇਹ ਸਟੇਟ ਦੇ ਵਿੱਚੋਂ ਲੈਤੀ ਹੋਈ ਹੈ ਜੀ।
ਮੇਰਾ ਨਾਮ ਰਾਮਫਲ ਸਿੰਘ ਝਲੂਰ, ਬਲਾਕ ਸਕੱਤਰ ਲਹਿਰਾ ਬੀਕੇਯੂ ਸਿੱਧੂਪੁਰ। ਹਾਂ, ਇਹ ਜਿਹੜੀ ਡੀਏਪੀ ਹੈ, ਅਮਨਦੀਪ ਸਿੰਘ ਮੁੰਡਾ ਤੇ ਆਪਣਾ ਨਾਲ ਜਗਦੀਸ਼ ਹੋਰੀ ਲੈ ਕੇ ਗਏ ਸੀ ਉਰੋਂ ਸੁਸਾਇਟੀ ਦੇ ਵਿੱਚੋਂ। ਸੌ ਪਰਸੈਂਟ ਸਾਨੂੰ ਸ਼ੰਕਾ ਨਹੀਂ, ਸਾਨੂੰ ਕਨਫਰਮ ਹੀ ਲੱਗ ਰਹੀ ਹੈ ਵੀ ਹਾਂ ਇਹ ਨਕਲੀ ਹੈ। ਕਾਰਨ ਕੀ ਹੈ, ਇਹਦੇ ਵਿੱਚ ਦੇਖੋ ਜਿਹੜੀ ਡੀਏਪੀ ਹੁੰਦੀ ਹੈ, ਜਦੋਂ ਆਪਾਂ ਖੇਤ ਦੇ ਵਿੱਚ ਪਾ ਦਿੰਦੇ ਹਾਂ, ਘੱਟੋ ਘੱਟ ਦੋ ਦਿਨਾਂ ਤੱਕ ਉਹ ਮੰਨ ਲੈ ਧਰਤੀ ਦੇ ਹੇਠ ਹੀ ਰਹਿੰਦੀ ਹੈ ਨਾਲ ਲੱਗ ਕੇ। ਪਰ ਇਹ ਡੀਏਪੀ ਇਹੋ ਜਿਹੀ ਦੇਖੀ ਅੱਜ, ਮੰਨ ਲੈ ਛਿੱਟਾ ਮਾਰਨ ਸਾਰ ਅੱਧੇ ਘੰਟੇ ਬਾਅਦ ਤੀਹ ਕੁ ਪਰਸੈਂਟ ਸਾਨੂੰ ਲੱਗਦਾ ਵੀ ਉੱਪਰ ਆ ਜਾਂਦੀ ਬਿਲਕੁਲ ਇਹ। ਉੱਪਰ ਆਉਣ ਤੋਂ ਬਾਅਦ ਬਿਲਕੁਲ ਜਦੋਂ ਹੱਥ ਨਾਲ ਚਾਹੇ ਚਾਹ ਪੁੰਨੇ ਨਾਲ ਚੱਕ ਲਓ, ਬਿਲਕੁਲ ਚੱਕ ਕੇ ਜਿਵੇਂ ਕਾਲੀ ਹੋ ਰਹੀ ਹੈ, ਬੇਕਾਰ ਉਹ ਡੀਏਪੀ ਨਕਲੀ ਹੈ। ਇਹ ਜਿਹੜੀ ਇਹਨਾਂ ਡੀਏਪੀ ਇੱਕ ਦਿਨ ਪਹਿਲਾਂ ਪਾਈ ਸੀ ਖੇਤ ਦੇ ਵਿੱਚ, ਉਹ ਡੀਏਪੀ ਹਵਾ ਦੇ ਦਬਾਅ ਦੇ ਕਾਰਨ ਇੱਕ ਸਾਈਡ ਬਿਲਕੁਲ ਇੱਕਦਮ ਇਕੱਠੀ ਹੋ ਚੁੱਕੀ ਹੈ, ਤਾਂ ਉਹਦੇ ਵਿੱਚ ਸ਼ੰਕਾ ਨਹੀਂ, ਸਾਨੂੰ ਸੌ ਪਰਸੈਂਟ ਇਹ ਨਕਲੀ ਲੱਗਦੀ ਹੈ ਡੀਏਪੀ। ਇਸ ਕਰਕੇ ਇਹੀ ਹੈ ਵੀ ਸਾਨੂੰ ਜਿਹੜਾ ਇਹ ਮਹਿਕਮਾ ਹੈ, ਮਹਿਕਮਾ ਇਸ ਤੇ ਗੌਰ ਨਹੀਂ ਕਰ ਰਿਹਾ, ਨਾ ਖੇਤੀਬਾੜੀ ਗੁਰਮੀਤ ਖੁੱਡੀਆਂ ਗੌਰ ਕਰ ਰਿਹਾ ਹੈ। ਪਿਛਲੇ ਸਾਲ ਵੀ ਇਹ ਡੀਏਪੀ ਨਕਲੀ ਆਈ ਸੀ, ਇਸ ਸਾਲ ਵੀ ਨਕਲੀ ਸੁਸਾਇਟੀਆਂ ਦੇ ਵਿੱਚ ਆ ਰਹੀ ਹੈ। ਇੱਕੋ ਅਦਾਰਾ ਸੀ ਇਹ ਜਿਹੜਾ ਸਾਡਾ ਹੈ ਵੀ ਮੰਨ ਲਓ ਵਿਸ਼ਵਾਸ ਸੀ ਵੀ ਹਾਂ ਇੱਥੇ ਨਕਲੀ ਨਹੀਂ ਆਂਦੀ।
ਅਹ ਰਾਮਪਾਲ ਜੀ, ਕੋਈ ਇਹਦੇ ਸੈਂਪਲ ਵਗੈਰਾ ਵੀ ਭਰਾਏ ਗਏ ਖਾਦ ਦੇ?
ਨਹੀਂ, ਸੈਂਪਲ ਹਲੇ ਭਰਨਗੇ, ਪਰ ਉਹਨਾਂ ਤੇ ਵਿਸ਼ਵਾਸ ਨਹੀਂ ਹੁੰਦਾ ਸੈਂਪਲਾਂ ਤੇ। ਇਹ ਸਾਨੂੰ ਪਤਾ ਸੈਂਪਲ ਲੈ ਜਾਂਦੇ ਨੇ, ਪਰ ਅੰਦਰ ਖਾਤੇ ਕੁਝ ਹੋਰ ਸਮਝਦੇ ਨੇ। ਚਾਹੇ ਪੈਸਟੀਸਾਈਡ ਆ ਗਿਆ, ਚਾਹੇ ਸਾਡਾ ਦੁੱਧ ਦਾ ਲੈ ਜਾਂਦੇ ਨੇ, ਚਾਹੇ ਪਨੀਰ ਦਾ ਲੈ ਜਾਣਾ, ਜੋ ਮਰਜ਼ੀ ਲੈ ਜਾਣਾ, ਪਰ ਅਸੀਂ ਫਿਰ ਵੀ ਇਨਸਾਫ ਪਸੰਦ ਲੋਕ ਹਾਂ, ਅਸੀਂ ਸੰਘਰਸ਼ ਕਰਦੇ ਰਹਾਂਗੇ ਤੇ ਸੰਘਰਸ਼ ਅੱਗੇ ਵੀ ਕਰਾਂਗੇ ਜੇਕਰ ਸਰਕਾਰ ਨੇ ਇਨਸਾਫ ਨਾ ਦਿੱਤਾ ਇਸ ਦੇ ਸੰਬੰਧ।
ਮੇਰਾ ਨਾਮ ਇੰਦਰਜੀਤ ਸਿੰਘ ਭੱਟੀ ਜੀ, ਖੇਤੀਬਾੜੀ ਅਫਸਰ ਲਹਿਰਾ ਗਾਗਾ। ਹਾਂਜੀ, ਸਾਨੂੰ ਕਿਸਾਨਾਂ ਵੱਲੋਂ ਇੱਕ ਸ਼ਿਕਾਇਤ ਮਿਲੀ ਸੀ ਟੈਲੀਫੋਨਿਕਲੀ ਵੀ ਅਸੀਂ ਇਸ ਸੁਸਾਇਟੀ ਤੋਂ ਡੀਏਪੀ ਚੱਕਿਆ, ਸਾਨੂੰ ਉਹ ਨਕਲੀ ਜਾਪਦਾ ਹੈ। ਅਸੀਂ ਪਹਿਲਾਂ ਕਿਸਾਨ ਦੇ ਖੇਤ ਦੇ ਵਿੱਚ ਗਏ ਸੀ, ਉੱਥੇ ਜਾ ਕੇ ਦੇਖਿਆ ਤਾਂ ਜੋ ਵੀ ਉਹਦਾ ਡੀਏਪੀ ਇੱਥੋਂ ਲੈ ਕੇ ਗਿਆ, ਉਹ ਇੱਥੇ ਆ ਕੇ ਅਸੀਂ ਸੁਸਾਇਟੀ ਦੇ ਵਿੱਚ ਚੈੱਕ ਕਰਿਆ, ਉਹ ਨਾਲ ਦਾ ਜੋ ਵੀ ਸਟਾਕ ਇੱਥੇ ਪਿਆ ਉਹ ਚੋਂ ਸੈਂਪਲ ਡਰਾ ਕਰੇ ਗਏ।
ਅਹ ਜਿੱਦਾਂ ਕਿਸਾਨਾਂ ਨੇ ਦਿਖਾਇਆ, ਅਸੀਂ ਵੀ ਦੇਖਿਆ, ਵੀਡੀਓ ਬਣੀ ਹੈ, ਡੀਏਪੀ ਜਿਹੜਾ ਪਾਣੀ ਦੇ ਉੱਪਰ ਤੈਰ ਰਿਹਾ ਹੈ ਜਾਂ ਜਿਹੜਾ ਖੇਤ ਚੋਂ ਪਾਣੀ ਸੁੱਕ ਗਿਆ ਉਹਦੇ ਇੱਕ ਜ- ਇੱਕ ਜਗ੍ਹਾ ਤੇ ਇਕੱਠਾ ਹੋਇਆ ਉਹ ਤੈਰਿਆ ਹੋਇਆ।
ਨਹੀਂ, ਚਲੋ ਅਸੀਂ ਜਿਹੜਾ ਖੇਤ ਦੇਖਿਆ ਉਹਦੇ ਦੇ ਵਿੱਚ ਅੱਜ ਪਾਣੀ ਨਹੀਂ ਸੀ, ਸਾਰਾ ਡੀਏਪੀ ਜੋ ਵੀ ਬੈਠਾ ਹੋਇਆ ਸੀ ਤੇ ਇਸ ਕਰਕੇ ਉਹ ਜੋ ਵੀ ਕਹੂੰਗੇ ਅਸੀਂ ਤੈਰਦਾ ਤਾਂ ਨਹੀਂ ਅਸੀਂ ਦੇਖਿਆ, ਪਰ ਉਹਨਾਂ ਨੇ ਸਾਨੂੰ ਵੀਡੀਓ ਦਿਖਾਈ ਹੈ, ਉਹਦੇ ਵਿੱਚ ਉਹ ਅਹ, ਕੱਪੜੇ ਦੇ ਨਾਲ ਚੱਕਦੇ ਦਿਖਾ ਰਹੇ ਨੇ। ਠੀਕ ਹੈ।
ਵੈਸੇ ਡੀਏਪੀ ਤੈਰਦਾ ਹੈਗਾ ਜੇ ਆਪਾਂ ਵੈਸੇ?
ਨਹੀਂ ਜੀ, ਨਹੀਂ ਨਹੀਂ ਨਹੀਂ, ਭਾਰਾ ਹੁੰਦਾ, ਪਾਣੀ ਦੇ ਵਿੱਚ ਬੈਠ ਜਾਂਦਾ ਕੋਈ, ਹਾਂਜੀ ਹਾਂ, ਜਾਂ ਪਾਣੀ ਦੇ ਵਿੱਚ ਘੁਲਦਾ ਤੇ ਕੋਈ ਵੀ ਹੈ। ਚਲੋ ਅਸੀਂ ਉਸ ਸਟਾਕ ਦੇ, ਉਸੇ ਸੇਮ ਪੈਕੇਜ ਵਾਲੇ ਸਟਾਕ ਦੇ ਜਿਹੜੇ ਅਸੀਂ ਨਮੂਨੇ ਭਰ ਲਏ ਨੇ, ਜੋ ਵੀ ਜਿਹੜਾ ਰਿਜ਼ਲਟ ਆਊਗਾ ਉਹਦੇ ਅਨੁਸਾਰ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਮੈਨੂੰ ਤਕਰੀਬਨ ਦੋ ਕੁ ਵਜੇ ਦੇ ਕਰੀਬ ਸਾਡੇ ਬਲਾਕ ਖੇਤੀਬਾੜੀ ਅਫਸਰ ਲਹਿਰਾ ਆਪਣੇ ਡਾਕਟਰ ਇੰਦਰਜੀਤ ਭੱਟੀ ਦਾ ਫੋਨ ਆਇਆ ਸੀ। ਉਹ ਕਹਿੰਦੇ ਸੀ ਉਹਨਾਂ ਨੇ ਕਿਸਾਨਾਂ ਨੇ ਉਹਨਾਂ ਕੋਲ ਸ਼ਿਕਾਇਤ ਕੀਤੀ ਹੈ ਵੀ ਅਸੀਂ ਜਿਹੜੀ ਡੀ ਏ ਪੀ ਪਾਈ ਸੀ ਉਹ ਸਹੀ ਨਹੀਂ, ਵੀ ਜਿਹੜੀ ਉਹ ਵਿੱਚ ਉਹਦੇ ਵਿੱਚ ਉੱਪਰ ਤਰ ਤਰ ਜਾਂਦੀ ਹੈ, ਉਹ ਕੁਛ ਪਾਰਟ ਆ ਜਿਹੜਾ, ਅਤੇ ਉਹਦੇ ਸੰਬੰਧੀ ਸਾਡੇ ਜਿਹੜੇ ਅਫਸਰ ਆ ਉਹ ਪਹੁੰਚ ਚੁੱਕੇ ਆ। ਉੱਥੇ ਪਹਿਲਾਂ ਖੇਤ ਦਾ ਦੌਰਾ ਕਰਕੇ ਆਏ ਆ, ਹੁਣ ਉਹ ਸੋਸਾਇਟੀ ਦੇ ਵਿੱਚ ਮੌਜੂਦ ਨੇ ਅਤੇ ਸੋਸਾਇਟੀ ਦੇ ਵਿੱਚ ਜਿਹੜਾ ਉਹ ਮੁਲਾਜ਼ਮ ਉੱਥੇ ਹਾਜ਼ਰ ਨਹੀਂ, ਉਹਨਾਂ ਨੂੰ ਬੁਲਾਇਆ ਗਿਆ ਹੈਗਾ। ਬੁਲਾਉਣ ਤੋਂ ਬਾਅਦ ਉੱਥੋਂ ਜਿਹੜਾ ਉਹ ਉਹਨਾਂ ਦੀ ਚੈਕਿੰਗ ਕਰਕੇ ਬਣਦੀ ਕਾਰਵਾਈ ਕਰਾਂਗੇ।
ਅਹ ਜਿਸ ਤਰ੍ਹਾਂ ਹੁਣ ਡੀਏਪੀ ਜਿਹੜੀ ਆਪਾਂ ਜਦੋਂ ਪਾਣੀ ਦੇ ਵਿੱਚ ਪਾਉਂਦੇ ਆ, ਉਹ ਨੀਚੇ ਬੈਠਦੀ ਬੈਠਦੀ ਹੈ ਜਾਂ ਉੱਪਰ ਤੈਰਦੀ ਰਹਿੰਦੀ ਹੈ, ਇਹ ਕੀ ਹੈਗਾ ਮਤਲਬ?
ਨਹੀਂ, ਉੱਪਰ ਤਾਂ ਨਹੀਂ ਤੈਰਦੀ ਇਹ, ਨੀਚੇ ਕੇਰਾਂ ਨੀਚੇ ਬੈਠਦੀ ਜਦੋਂ ਆਪਾਂ ਪਾਣੀ ਛਿੱਟਾ ਦਿੰਦੇ ਹਾਂ, ਕਿਉਂਕਿ ਹਾਰਡ ਹੁੰਦੀ ਹੈ ਇਹ।
ਜੀ
ਅਤੇ ਜੋ ਵੀ ਕਿਸਾਨਾਂ ਦਾ ਇਸ਼ੂ ਹੋਊਗਾ ਉਹ ਤਾਂ ਅਸੀਂ ਟੈਸਟ ਕਰਾ ਲਾਂਗੇ ਨਾ, ਸੈਂਪਲ ਲੈ ਲਾਂਗੇ। ਉਹਨਾਂ ਨੂੰ ਕਹਿ ਤਾ ਮੈਂ ਵੀ ਨਾਲ ਦੀ ਨਾਲ ਉਹਨਾਂ ਦਾ ਕੰਮ ਆਪਣੀ ਸੋਸਾਇਟੀ ਵਾਲਿਆਂ ਨੂੰ ਬੁਲਾ ਕੇ, ਕਿਉਂਕਿ ਸੋਸਾਇਟੀ ਵਾਲੇ ਉੱਥੇ ਹਾਜ਼ਰ ਨਹੀਂ ਸੀਗੇ, ਉਹਨਾਂ ਨੂੰ ਬੁਲਾਇਆ ਗਿਆ, ਬੁਲਾ ਕੇ ਉਹਨਾਂ ਦੇ ਅਸੀਂ ਸੈਂਪਲ ਲੈ ਰਹੇ ਹਾਂ, ਸੈਂਪਲ ਲੈ ਕੇ ਅਸੀਂ ਟੈਸਟਿੰਗ ਵਾਸਤੇ ਭੇਜਦੇ ਹਾਂ।
ਜੀ। ਅਹ ਕਿਹੜੀ ਕੰਪਨੀ ਦੀ ਸੀ, ਕੋਈ ਪਤਾ ਲੱਗਿਆ ਕਿੱਥੋਂ ਆਈ ਸੀ ਇਹ ਡੀਏਪੀ ਜਿਹੜੀ?
ਨਹੀਂ, ਹਜੇ ਉਹ ਉੱਥੇ ਆਪਣਾ ਸੋਸਾਇਟੀ 'ਚ ਪਹੁੰਚੇ ਹੈ ਅਤੇ ਉਹ ਪਹੁੰਚ ਕੇ ਜੋ ਵੀ ਉਹ ਆਪਣੀ ਉਹ ਵੀਡੀਓ ਬਣਾਉਣਗੇ, ਸਾਰਾ ਰਿਕਾਰਡ ਲੈਣਗੇ ਕਬਜ਼ੇ 'ਚ ਉਹਨਾਂ ਦਾ ਅਤੇ ਸੈਂਪਲ ਵਗੈਰਾ ਲੈਣਗੇ, ਉਸ ਤੋਂ ਬਾਅਦ ਤੁਹਾਨੂੰ ਮੈਂ ਜਾਣਕਾਰੀ ਦੇ ਦੂੰਗਾ ਜੀ।
ਜੇਕਰ ਇਹ ਸਾਰਾ ਹਾਲਾਤ ਇੱਦਾਂ ਦੀ ਹੋਇਆ ਤਾਂ ਕੀ ਕਾਰਵਾਈ ਹੋ ਸਕਦੀ ਹੈ ਇਸ ਤੇ?
ਨਹੀਂ, ਪਹਿਲਾਂ ਫਸਟ ਆਫ ਆਲ ਅਸੀਂ ਸੈਂਪਲ ਲਵਾਂਗੇ ਉਹਦਾ, ਸੈਂਪਲ ਟੈਸਟ ਹੋਣ ਤੋਂ ਬਾਅਦ ਹੀ ਜਿਹੜੀ ਅੱਗੇ ਕਾਨੂੰਨੀ ਕਾਰਵਾਈ ਹੋਊਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ।
ਵਿਧਾਨ ਸਭਾ ਹਲਕਾ ਲਹਿਰਾ ਦੇ ਪਿੰਡ ਭੁਟਾਲ ਕਲਾਂ ਵਿਖੇ ਕਿਸਾਨਾਂ ਵੱਲੋਂ ਪਿੰਡ ਦੀ ਕੋਆਪਰੇਟਿਵ ਸੁਸਾਇਟੀ ਵਿੱਚੋਂ ਖਰੀਦੀ ਡੀਏਪੀ ਖਾਦ ਦੀ ਕੁਆਲਿਟੀ ਨੂੰ ਲੈ ਕੇ ਪਿੰਡ ਦੇ ਕਿਸਾਨਾਂ ਤੇ ਕਿਸਾਨ ਆਗੂਆਂ ਨੇ ਵੱਡੇ ਸਵਾਲ ਖੜੇ ਕੀਤੇ ਹਨ। ਕਿਸਾਨਾਂ ਦਾ ਕਹਿਣਾ ਹੈ ਕਿ ਡੀਏਪੀ ਖਾਦ ਜਾਂ ਤਾਂ ਕਿਸੇ ਹੋਰ ਖਾਦ ਨੂੰ ਜਦੋਂ ਖੇਤ 'ਚ ਖੜੇ ਪਾਣੀ 'ਚ ਪਾਇਆ ਜਾਂਦਾ ਹੈ ਤਾਂ ਉਹ ਪਾਣੀ ਦੇ ਥੱਲੇ ਧਰਤੀ ਤੇ ਟਿਕ ਜਾਂਦਾ ਹੈ, ਪਰ ਸੁਸਾਇਟੀ ਤੋਂ ਖਰੀਦ ਕੇ ਲਿਆਂਦੀ ਡੀਏਪੀ ਜਦੋਂ ਝੋਨੇ 'ਚ ਖੜੇ ਪਾਣੀ 'ਚ ਸੁੱਟਿਆ ਗਿਆ ਤਾਂ ਡੀਏਪੀ ਖਾਦ ਪਾਣੀ ਤੇ ਤੈਰਨ ਲੱਗ ਪਈ ਅਤੇ ਉਹ ਸੁਆਹ ਦੀ ਤਰ੍ਹਾਂ ਨਜ਼ਰ ਆਈ। ਉਹਨਾਂ ਸਰਕਾਰ ਤੋਂ ਮੰਗ ਕੀਤੀ ਕਿ ਇਸ ਕੇਸ ਦੀ ਡੂੰਘਾਈ ਨਾਲ ਜਾਂਚ ਕਰਕੇ ਡੀਏਪੀ ਖਾਦ ਬਣਾਉਣ ਵਾਲੀ ਕੰਪਨੀ ਅਤੇ ਜ਼ਿੰਮੇਵਾਰ ਅਧਿਕਾਰੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਇਸ ਸੰਬੰਧੀ ਬਲਾਕ ਖੇਤੀਬਾੜੀ ਅਫਸਰ ਡਾਕਟਰ ਇੰਦਰਜੀਤ ਸਿੰਘ ਭੱਟੀ ਵੱਲੋਂ ਕੋਆਪਰੇਟਿਵ ਸੁਸਾਇਟੀ ਵਿੱਚੋਂ ਡੀਏਪੀ ਖਾਦ ਦੇ ਪਏ ਸਟਾਕ ਦੇ ਸੈਂਪਲ ਕਲੈਕਟ ਕੀਤੇ ਗਏ ਹਨ। ਉਹਨਾਂ ਕਿਹਾ ਕਿ ਜੇਕਰ ਸੈਂਪਲ ਫੇਲ ਪਾਏ ਜਾਂਦੇ ਹਨ ਤਾਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਦੂਜੇ ਪਾਸੇ ਇਸ ਮਾਮਲੇ ਤੇ ਮੁੱਖ ਖੇਤੀਬਾੜੀ ਅਫਸਰ ਸੰਗਰੂਰ ਡਾਕਟਰ ਧਰਮਿੰਦਰਜੀਤ ਸਿੰਘ ਸਿੱਧੂ ਨੇ ਕਿਹਾ ਕਿ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾਵੇਗੀ।
ਮੇਰਾ ਨਾਮ ਬਈ ਅਮਨਦੀਪ ਸਿੰਘ, ਪਿੰਡ ਪਟਾਲ ਕਲਾਂ ਜੀ।
ਬਾਈ ਜੀ, ਤੁਹਾਡੀ ਵੀਡੀਓ ਵਾਇਰਲ ਹੋਈ ਹੈ ਜਿਹੜੀ ਦੇ ਵਿੱਚ ਦਿਖਾ ਰਹੇ ਹੋ ਕਿ ਡੀਏਪੀ ਹੈ ਜਿਹੜੀ ਉਹ ਪਾਣੀ ਦੇ ਉੱਪਰ ਤਰਦੀ ਫਿਰਦੀ ਹੈਗੀ। ਕੀ ਗੱਲ ਹੈ, ਉਹ ਪੂਰਾ ਮਾਮਲਾ ਕੀ ਹੈ?
ਉਹ ਡੀਏਪੀ ਜੀ ਆਪਾਂ ਨੇ ਪਿੰਡ ਪਟਾਲ ਕਲਾਂ ਸਟੈਡੀ ਦੇ ਵਿੱਚੋਂ ਲੱਤੀ ਦੀ ਤੇ ਉਹ ਅਸੀਂ ਜਦੋਂ ਪਾਈ ਤੇ ਉਹ ਪਾਣੀ ਦੇ ਉੱਤੇ ਤੈਰਨ ਲੱਗ ਗਏ।
ਹੂੰ। ਹੂੰ।
ਅਸੀਂ ਅਗਲੇ ਇੱਕ ਕਿੱਲੇ 'ਚ ਪਾ ਕੇ ਅਗਲੇ ਕਿੱਲੇ 'ਚ ਪਾਈ, ਜਦ ਨੂੰ ਉਹ ਉੱਤੇ ਤਿਰਦੀ ਫਿਰਦੀ ਜੀ।
ਹੂੰ।
ਵੀ ਸਾਨੂੰ ਇਹ ਡੁਪਲੀਕੇਟ ਲੱਗਦੀ ਜੀ ਡੀਏਪੀ।
ਹੂੰ। ਹੂੰ।
ਇੱਕ ਪਹਿਲਾਂ ਪੁਰਾਣਾ ਗੱਟਾ ਪਾਇਆ ਹੋਇਆ, ਉਹ ਡੀਏਪੀ ਪਈ ਹੈ ਸਬੂਤ ਉਹਦੇ ਨਾਲ ਲੱਗਵੇਂ ਕਿੱਲੇ ਦੇ ਵਿੱਚ ਪਈ ਹੈ।
ਹੂੰ।
ਤੇ ਸਾਨੂੰ ਤਾਂ ਇਹ ਸ਼ੱਕ ਹੈ ਜੀ ਵੀ ਇਹ ਨਕਲੀ ਡੀਏਪੀ ਸਾਰੀ।
ਤੁਸੀਂ ਕੋਈ ਤਜਰਬਾ ਕਰਕੇ ਦੇਖਿਆ ਕੋਈ ਕਿਸ ਤਰ੍ਹਾਂ?
ਤਜਰਬਾ ਹੀ ਪਹਿਲਾਂ ਕੀ ਕੀਤਾ ਹੋਇਆ ਸੀ ਨੇ, ਡੀਏਪੀ ਸਪਰੇਅ ਵਾਸਤੇ ਘੋਲਦੇ ਆ ਤੇ ਉਹ ਡੀਏਪੀ ਬਾਲਟੀ 'ਚ ਘੋਲਦੀ ਏ, ਦੋ ਦੋ ਦਿਨ ਨੀ- ਦੂਜੇ ਦਿਨ ਵੀ ਪਈ ਰਹਿੰਦੀ ਏ ਤੇ ਖੁਰਦੀ ਵੀ ਨਹੀਂ ਹੈਗੀ, ਉਹ ਡੰਡਿਆਂ ਨਾਲ ਵੀ ਨਹੀਂ ਖੁਰਦੀ ਹੈਗੀ।
ਹੂੰ। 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 ਹੂੰ।
ਤੇ ਇਸੇ ਕਰਕੇ ਤਜਰਬਾ ਕਰਿਆ, ਇਹ ਹੀ ਮਿੰਟਾਂ ਸਕਿੰਟਾਂ ਦੇ ਵਿੱਚ ਘੁਲ ਜਾਂਦੀ ਹੈ ਸਾਰੀ, ਐਸੇ ਕਰਕੇ ਸਾਨੂੰ ਨੂੰ ਡੁਪਲੀਕੇਟ ਲੱਗਦੀ ਹੈ ਜੀ।
ਹੂੰ।
ਤੇ ਬਾਕੀ ਇਹ ਜਿਹੜੀ ਡੀਏਪੀ ਹਵਾ ਨਾਲ ਸਾਰੀ ਇੱਕ ਪਾਸੇ ਇਕੱਠੀ ਹੋ ਗਈ ਸਾਰੀ ਡੀਏਪੀ।
ਹੂੰ।
ਆ ਕੇ ਦੇਖ ਵੀ ਸਕਦੇ ਆ, ਕੋਈ ਮਹਿਕਮੇ ਵਾਲੇ ਨੂੰ ਵੀ ਫੋਨ ਕੀਤਾ ਹੋਇਆ ਸੀ ਨੇ, ਖੇਤੀਬਾੜੀ ਦਫ਼ਤਰ 'ਚ ਫੋਨ ਕਰਿਆ ਸੀ ਤੇ ਪ੍ਰਧਾਨ ਨੂੰ ਬੁਲਾ ਕੇ ਦਿਖਾਇਆ, ਯੂਨ- ਆਪਣਾ ਸਟੇਟ ਦੇ ਪ੍ਰਧਾਨ ਨੂੰ ਬੁਲਾ ਕੇ ਦਿਖਾਇਆ, ਬਾਕੀ ਹੋਰ ਲਵਲੇ ਖੇਤਾਂ ਵਾਲਿਆਂ ਨੂੰ ਦਿਖਾਈ ਵੀ ਤਿਰਦੀ ਫਿਰਦੀ ਦੀ ਇੱਕ ਪਾਸੇ ਸਾਰੀ ਇੱਕ ਪਾਸੇ ਇਕੱਠੀ ਹੋ ਗਈ।
ਹੂੰ। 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 ਤੇ ਅਹ, ਕੀ ਮੰਗ ਕੀ ਕਰਦੇ ਹੋ?
ਮੰਗ ਤੇ ਇਹੀ ਹੈ ਜੀ ਵੀ ਸਾਡੇ ਨਾਲ ਠੱਗੀ ਹੋ ਰਹੀ ਹੈ ਸਰਕਾਰੀ ਸਟੇਡੀਆਂ ਦੇ ਵਿੱਚ ਤੇ ਬਾਕੀ ਵੀ ਪ੍ਰਸ਼ਾਸਨ ਅਹ, ਇਹਤੇ ਕਾਰਵਾਈ ਕਰੇ, ਸਟੇਟੀ ਤੇ ਕੋਈ ਫੈਕਟਰੀ ਦੇ ਕੋਈ ਇਹਦੇ ਵੀ ਕਾਰਵਾਈ ਹੋਵੇ, ਹੋਣੀ ਚਾਹੀਦੀ ਹੈ ਜ਼ਰੂਰੀ।
ਹੂੰ। ਹੂੰ।
ਸਾਰੇ ਹੀ ਜਾਂਚ ਹੋਣੀ ਚਾਹੀਦੀ ਹੈ ਡੀਏਪੀ ਦੀ, ਸਾਰੇ ਲੋਕ ਲੈਂਦੇ ਨੇ ਵੀ ਸਟੇਟੀਆਂ ਦੇ ਵਿੱਚੋਂ, ਤੇ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਹੈ ਇਹਦੀ।
ਹੂੰ। ਹੂੰ।
ਤੇ ਕੱਲ ਨੂੰ ਵੀ ਇਹ ਸਟੇਟੀਆਂ ਦੇ ਵਿੱਚੋਂ ਲੋਕਾਂ ਨੇ ਲੱਤੀ ਹੈ, ਲੋਕਾਂ ਨੇ ਜ- ਯੂਰੀਆ ਉਹਦੇ ਵਿੱਚ ਪਾਈ ਹੈ ਬਾਨਾਂ ਦੇ ਵਿੱਚ, ਉਹਨਾਂ ਦਾ ਕੋਈ ਤਸੱਲੀ ਤਾਂ ਨਹੀਂ ਹੈਗੀ ਵੀ ਖੁਰੀ ਹੈ ਜਾਂ ਨਾ ਖੁਰੀ ਹੈ।
ਹੂੰ। ਹੂੰ।
ਕਿਵੇਂ ਅਸੀਂ ਤਾਂ ਉੱਤੇ ਪਾ ਕੇ ਦੇਖੀ ਐਤਕੀ, ਐਤਕੀ ਨਹੀਂ ਸਾਡੀ ਤਾਂ ਤਿਰ ਤਿਰ ਕੇ ਇੱਕ ਸਾਈਡ ਲੱਗ ਗਈ ਸਾਰੀ।
ਹੂੰ। ਪਹਿਲਾਂ ਕਦੇ ਦੇਖਿਆ ਤੁਸੀਂ ਵੀ ਏਦਾਂ ਕੋਈ
ਇਹਦਾ ਕਿਤੇ ਕਿਤੇ ਵੀ ਨਹੀਂ ਦੇਖਿਆ ਹੈਗਾ ਜੀ ਵੀ ਐ ਕੋਈ ਡੀਏਪੀ ਤਿਰਦੀ ਹੋਵੇਗੀ ਜਾਂ ਖੁਰ ਜੇ ਇੱਕੋ ਲਗਤ।
ਹੂੰ।
ਇਹਦਾ ਹੈ ਹੀ ਨਹੀਂ ਦੀ ਕਿਤੇ ਵੀ ਜੀ। ਅੱਜ ਤੱਕ ਕਿੰਨੇ ਸਾਲ ਹੋਏ ਖੇਤੀਆਂ ਕਰਦਿਆਂ ਨੂੰ, ਆਇਆ ਕੁਛ ਤਾਂ ਕਿਤੇ ਦੇਖੀ ਨਹੀਂ ਹੈਗੀ।
ਕੋਈ ਸੈਕਟਰੀ ਨਾਲ ਗੱਲਬਾਤ ਹੋਈ ਤੁਹਾਡੀ?
ਸੈਕਟਰੀ ਨਾਲ ਗੱਲਬਾਤ ਹੋਈ ਤੀ ਜੀ, ਸੈਕਟਰੀ ਕਹਿੰਦਾ ਵੀ ਇਹਦਾ ਮਾਰਕ ਫੈਡ ਦੱਸੂਗਾ, ਤੇ ਅਸੀਂ ਨੇ ਇੰਨੇ 'ਚ ਫੋਨ ਕੱਟਤਾ, ਅਸੀਂ ਨੇ ਪ੍ਰਧਾਨ ਨੂੰ ਫੋਨ ਲਾਤਾ।
ਹੂੰ ਹੂੰ
ਉਹ ਤੋਂ ਬਾਅਦ ਸੈਕਟਰੀ ਨੇ ਸਾਨੂੰ ਫੋਨ ਲਾ ਕੇ ਦੁਬਾਰੇ ਬਾਅਦ ਆਥਣੇ ਜੇ, ਤੇ ਉਹਨੇ ਇਹ ਕਿਹਾ, ਕਹਿੰਦਾ ਇੱਕ ਥੈਲੇ ਨਾਲ ਕੀ ਹੋ ਗਿਆ, ਕਹੇ ਜੇ ਮਾੜੀ ਆ ਗਈ, ਕਹਿੰਦਾ ਤੁਹਾਡੇ ਪਹਾੜ ਡਿੱਗ ਗਿਆ ਕੋਈ।
ਹੂੰ ਹੂੰ
ਇਹ ਗੱਲਾਂ ਕਹੀਆਂ ਜੀ ਸੈਕਟਰੀ ਨੇ। ਅਸੀਂ ਵੀਡੀਓ ਪਵਾਉਣਾ ਹੀ ਵੀ ਨਹੀਂ ਚਾਹੁੰਦੇ ਦੀ, ਐਸੇ ਕਰਕੇ ਸੈਕਟਰੀ ਕਰਕੇ ਪਵਾਉਣੀ ਪੈ ਗਈ ਸਾਨੂੰ। ਇਹ ਸਾਡੇ ਫਿਰ ਤਾਂ ਸਾਡੇ ਨਾਲ ਧੱਕਾ ਵੀ ਐ ਜੇ ਸੈਕਟਰੀ ਦੱਬਣ ਲੱਗ ਗਏ ਸਾਨੂੰ।
ਖੇਤੀਬਾੜੀ ਵਿਭਾਗ ਵਾਲਿਆਂ ਨੇ ਕੀ ਕਿਹਾ ਜਿਵੇਂ ਤੁਸੀਂ ਕਿਹਾ?
ਖੇਤੀਬਾੜੀ ਵਿਭਾਗ ਵਾਲੇ ਕਹਿੰਦੇ ਸੀ ਸੋਮਵਾਰ ਨੂੰ ਆਵਾਂਗੇ।
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ, ਪਿੰਡ ਪਟਾਲ ਕਲਾਂ ਹੈ ਜੀ।
ਹੂੰ ਅਹ ਇੱਥੇ ਪਹੁੰਚੇ ਹੋ ਤੁਸੀਂ, ਇਹ ਜਿਹੜਾ ਡੀਏਪੀ ਦਾ ਦੱਸਿਆ ਜਾ ਰਿਹਾ ਹੈ, ਸ਼ੰਕਾ ਜਤਾਈ ਜਾ ਰਹੀ ਹੈ ਵੀ ਕੋਈ ਇਹਦੇ ਚ ਮਤਲਬ ਡੁਪਲੀਕੇਸੀ ਦੀ, ਕਿਵੇਂ ਲੱਗਦਾ ਤੁਹਾਨੂੰ?
ਹਾਂਜੀ,
ਤੁਸੀਂ ਵੀ ਇਹ ਦੇਖਿਆਗਾ, ਕੀ ਇਹ ਮਾਮਲਾ?
ਇਹ ਸਾਨੂੰ ਇਹਦਾ ਕੱਲ ਫੋਨ ਗਿਆ ਸੀਗਾ ਜੀ ਵੀ ਐਂ ਕਰਕੇ ਆਪਣੇ ਡੀਏਪੀ ਜਿਹੜੀ ਆ ਉੱਪਰ ਤੈਰਦੀ ਫਿਰਦੀ ਹੈ ਜੀ।
ਹੂੰ
ਜਦ ਕਿ ਅਸੀਂ ਨੇ ਅੱਜ ਤੱਕ ਲਾ ਲਓ ਵੀ ਪੰਦਰਾਂ ਸੋਲਾਂ ਸਾਲ ਹੋ ਗਏ ਖੇਤੀ ਕਰਦੇ ਨੂੰ ਜੀ, ਤੇ ਡੀਏਪੀ ਕਦੇ ਇੰਨੀ ਛੇਤੀ ਖੁਰੀ ਨਹੀਂ, ਨਾ ਕਦੇ ਉੱਪਰ ਤਰੀ ਹੈ ਪਾਣੀ ਦੇ ਜੀ।
ਹੂੰ
ਤੇ ਅਸੀਂ ਕਣਕ ਦੇ ਵੀ ਸਪਰੇਅ ਕਰਦੇ ਹਾਂ ਜੀ, ਡੀਏਪੀ ਦੋ ਦੋ ਦਿਨਾਂ ਚ ਖੁਰਦੀ ਹੈ ਜੀ।
ਹੂੰ ਪਾਣੀ ਚ ਭਿਉਂ ਕੇ?
ਤੇ ਪਾਣੀ ਚ ਭਿਉਂ ਕੇ, ਹਾਂਜੀ। ਤੇ ਹੁਣ ਅਸੀਂ ਨੇ ਇੱਥੇ ਭਿਉਂ ਕੇ ਵੀ ਦੇਖੀਏ ਪਾਣੀ ਦੇ ਵਿੱਚ ਜੀ, ਤੇ ਇਹਦੇ ਵਿੱਚ ਲਾ ਲਓ ਵੀ ਵੀਹ ਪੱਚੀ ਮਿੰਟਾਂ ਦੇ ਵਿੱਚ ਡੀਏਪੀ ਸਾਰੀ ਖੁਰ ਜਾਂਦੀ ਹੈ ਜੀ, ਇੱਕ ਰਾਖ ਵਾਂਗੂ ਬਣ ਜਾਂਦੀ ਹੈ ਜੀ।
ਹੂੰ ਹੂੰ
ਤੇ ਇਹ ਨਾਲ ਜਦੋਂ ਹਵਾ ਦੇ ਕਾਰਨ ਜੇ ਸਾਰੀ ਇੱਕ ਪਾਸੇ ਡੀਏਪੀ ਇਕੱਠੀ ਹੋ ਗਈ ਜੀ, ਜਦ ਕਿ ਇਹ ਹੋਣੀ ਨਹੀਂ ਚਾਹੀਦੀ, ਨਾ ਅਸੀਂ ਅੱਜ ਤੱਕ ਦੇਖੀ ਜੀ, ਪਹਿਲੀ ਵਾਰੀ ਦੇਖੀ ਜੀ।
ਹੂੰ
ਇਹ ਸਾਨੂੰ ਐਂ ਲੱਗਦਾ ਵੀ ਇਹਦੀ ਡੁਪਲੀਕੇਟ ਆਈ ਹੋਈ ਇਹਦੇ ਵਿੱਚ ਜੀ, ਤੇ ਇਹਦੀ ਜਾਂਚ ਹੋਣੀ ਚਾਹੀਦੀ ਹੈ ਜੀ ਡੂੰਘਾਈ ਨਾਲ ਜੀ, ਕਿਉਂਕਿ ਇਹ ਸਟੇਟ ਦੇ ਵਿੱਚੋਂ ਲੈਤੀ ਹੋਈ ਹੈ ਜੀ।
ਮੇਰਾ ਨਾਮ ਰਾਮਫਲ ਸਿੰਘ ਝਲੂਰ, ਬਲਾਕ ਸਕੱਤਰ ਲਹਿਰਾ ਬੀਕੇਯੂ ਸਿੱਧੂਪੁਰ। ਹਾਂ, ਇਹ ਜਿਹੜੀ ਡੀਏਪੀ ਹੈ, ਅਮਨਦੀਪ ਸਿੰਘ ਮੁੰਡਾ ਤੇ ਆਪਣਾ ਨਾਲ ਜਗਦੀਸ਼ ਹੋਰੀ ਲੈ ਕੇ ਗਏ ਸੀ ਉਰੋਂ ਸੁਸਾਇਟੀ ਦੇ ਵਿੱਚੋਂ। ਸੌ ਪਰਸੈਂਟ ਸਾਨੂੰ ਸ਼ੰਕਾ ਨਹੀਂ, ਸਾਨੂੰ ਕਨਫਰਮ ਹੀ ਲੱਗ ਰਹੀ ਹੈ ਵੀ ਹਾਂ ਇਹ ਨਕਲੀ ਹੈ। ਕਾਰਨ ਕੀ ਹੈ ਇਹਦੇ ਵਿੱਚ ਦੇਖੋ, ਜਿਹੜੀ ਡੀਏਪੀ ਹੁੰਦੀ ਹੈ, ਜਦੋਂ ਆਪਾਂ ਖੇਤ ਦੇ ਵਿੱਚ ਪਾ ਦਿੰਦੇ ਹਾਂ, ਘੱਟੋ ਘੱਟ ਦੋ ਦਿਨਾਂ ਤੱਕ ਉਹ ਮੰਨ ਲੈ ਧਰਤੀ ਦੇ ਹੇਠ ਹੀ ਰਹਿੰਦੀ ਹੈ ਨਾਲ ਲੱਗ ਕੇ। ਪਰ ਇਹ ਡੀਏਪੀ ਇਹੋ ਜਿਹੀ ਦੇਖੀ ਅੱਜ, ਮੰਨ ਲੈ ਛਿੱਟਾ ਮਾਰਨ ਸਾਰ ਅੱਧੇ ਘੰਟੇ ਬਾਅਦ ਤੀਹ ਕੁ ਪਰਸੈਂਟ ਸਾਨੂੰ ਲੱਗਦਾ ਵੀ ਉੱਪਰ ਆ ਜਾਂਦੀ ਬਿਲਕੁਲ ਇਹ। ਉੱਪਰ ਆਉਣ ਤੋਂ ਬਾਅਦ ਬਿਲਕੁਲ ਜਦੋਂ ਹੱਥ ਨਾਲ ਚਾਹੇ ਚਾਹ ਪੁੰਨੇ ਨਾਲ ਚੱਕ ਲਓ, ਬਿਲਕੁਲ ਚੱਕ ਕੇ ਜਿਵੇਂ ਕਾਲੀ ਹੋ ਰਹੀ ਹੈ, ਬੇਕਾਰ ਉਹ ਡੀਏਪੀ ਨਕਲੀ ਹੈ। ਇਹ ਜਿਹੜੀ ਇਹਨਾਂ ਡੀਏਪੀ ਇੱਕ ਦਿਨ ਪਹਿਲਾਂ ਪਾਈ ਸੀ ਖੇਤ ਦੇ ਵਿੱਚ, ਉਹ ਡੀਏਪੀ ਹਵਾ ਦੇ ਦਬਾਅ ਦੇ ਕਾਰਨ ਇੱਕ ਸਾਈਡ ਬਿਲਕੁਲ ਇੱਕਦਮ ਇਕੱਠੀ ਹੋ ਚੁੱਕੀ ਹੈ, ਤਾਂ ਉਹਦੇ ਵਿੱਚ ਸ਼ੰਕਾ ਨਹੀਂ, ਸਾਨੂੰ ਸੌ ਪਰਸੈਂਟ ਹੀ ਨਕਲੀ ਲੱਗਦੀ ਹੈ ਡੀਏਪੀ। ਇਸ ਕਰਕੇ ਇਹੀ ਹੈ ਵੀ ਸਾਨੂੰ ਜਿਹੜਾ ਇਹ ਮਹਿਕਮਾ ਹੈ, ਮਹਿਕਮਾ ਇਸ ਤੇ ਗੌਰ ਨਹੀਂ ਕਰ ਰਿਹਾ, ਨਾ ਖੇਤੀਬਾੜੀ ਗੁਰਮੀਤ ਖੁੱਡੀਆਂ ਗੌਰ ਕਰ ਰਿਹਾ ਹੈ। ਪਿਛਲੇ ਸਾਲ ਵੀ ਇਹੀ ਡੀਏਪੀ ਨਕਲੀ ਆਈ ਸੀ, ਇਸ ਸਾਲ ਵੀ ਨਕਲੀ ਸੁਸਾਇਟੀਆਂ ਦੇ ਵਿੱਚ ਆ ਰਹੀ ਹੈ। ਇੱਕੋ ਅਦਾਰਾ ਸੀ ਇਹ ਜਿਹੜਾ ਸਾਡਾ ਹੈ ਵੀ ਮੰਨ ਲਓ ਵਿਸ਼ਵਾਸ ਸੀ ਵੀ ਹਾਂ ਇੱਥੇ ਨਕਲੀ ਨਹੀਂ ਆਂਦੀ।
ਅਹ ਰਾਮਪਾਲ ਜੀ, ਕੋਈ ਇਹਦੇ ਸੈਂਪਲ ਵਗੈਰਾ ਵੀ ਭਰਾਏ ਗਏ ਖਾਦ ਦੇ?
ਨਹੀਂ, ਸੈਂਪਲ ਹਲੇ ਭਰਨਗੇ, ਪਰ ਉਹਨਾਂ ਤੇ ਵਿਸ਼ਵਾਸ ਨਹੀਂ ਹੁੰਦਾ ਸੈਂਪਲਾਂ ਤੇ। ਇਹ ਸਾਨੂੰ ਪਤਾ ਸੈਂਪਲ ਲੈ ਜਾਂਦੇ ਨੇ, ਪਰ ਅੰਦਰ ਖਾਤੇ ਕੁਝ ਹੋਰ ਸਮਝਦੇ ਨੇ। ਚਾਹੇ ਪੈਸਟੀਸਾਈਡ ਆ ਗਿਆ, ਚਾਹੇ ਸਾਡਾ ਦੁੱਧ ਦਾ ਲੈ ਜਾਂਦੇ ਨੇ, ਚਾਹੇ ਪਨੀਰ ਦਾ ਲੈ ਜਾਣਾ, ਜੋ ਮਰਜ਼ੀ ਲੈ ਜਾਣਾ, ਪਰ ਅਸੀਂ ਫਿਰ ਵੀ ਇਨਸਾਫ ਪਸੰਦ ਲੋਕ ਹਾਂ। ਅਸੀਂ ਸੰਘਰਸ਼ ਕਰਦੇ ਰਹਾਂਗੇ ਤੇ ਸੰਘਰਸ਼ ਅੱਗੇ ਵੀ ਕਰਾਂਗੇ ਜੇਕਰ ਸਰਕਾਰ ਨੇ ਇਨਸਾਫ ਨਾ ਦਿੱਤਾ ਇਸ ਦੇ ਸੰਬੰਧ।
ਮੇਰਾ ਨਾਮ ਇੰਦਰਜੀਤ ਸਿੰਘ ਭੱਟੀ ਜੀ, ਖੇਤੀਬਾੜੀ ਅਫਸਰ ਲਹਿਰਾ ਗਾਗਾ। ਹਾਂਜੀ, ਸਾਨੂੰ ਕਿਸਾਨਾਂ ਵੱਲੋਂ ਇੱਕ ਸ਼ਿਕਾਇਤ ਮਿਲੀ ਸੀ ਟੈਲੀਫੋਨਿਕਲੀ ਵੀ ਅਸੀਂ ਇਸ ਸੁਸਾਇਟੀ ਤੋਂ ਡੀਏਪੀ ਚੱਕਿਆ, ਸਾਨੂੰ ਉਹ ਨਕਲੀ ਜਾਪਦਾ ਹੈ। ਅਸੀਂ ਪਹਿਲਾਂ ਕਿਸਾਨ ਦੇ ਖੇਤ ਦੇ ਵਿੱਚ ਗਏ ਸੀ, ਉੱਥੇ ਜਾ ਕੇ ਦੇਖਿਆ ਤਾਂ ਜੋ ਵੀ ਉਹਦਾ ਡੀਏਪੀ ਇੱਥੋਂ ਲੈ ਕੇ ਗਿਆ, ਉਹ ਇੱਥੇ ਆ ਕੇ ਅਸੀਂ ਸੁਸਾਇਟੀ ਦੇ ਵਿੱਚ ਚੈੱਕ ਕਰਿਆ, ਫਿਰ ਨਾਲ ਦਾ ਜੋ ਵੀ ਸਟਾਕ ਇੱਥੇ ਪਿਆ ਉਹ ਚੋਂ ਸੈਂਪਲ ਡਰਾ ਕਰੇ ਗਏ।
ਅਹ ਜਿੱਦਾਂ ਕਿਸਾਨਾਂ ਨੇ ਦਿਖਾਇਆ, ਅਸੀਂ ਵੀ ਦੇਖਿਆ, ਵੀਡੀਓ ਬਣੀ ਹੈ, ਡੀਏਪੀ ਜਿਹੜਾ ਪਾਣੀ ਦੇ ਉੱਪਰ ਤੈਰ ਰਿਹਾ ਹੈ ਜਾਂ ਜਿਹੜਾ ਖੇਤ ਚੋਂ ਪਾਣੀ ਸੁੱਕ ਗਿਆ ਉਹਦੇ ਇੱਕ ਜ- ਇੱਕ ਜਗ੍ਹਾ ਤੇ ਇਕੱਠਾ ਹੋਇਆ ਉਹ ਤੈਰਿਆ ਹੋਇਆ?
ਨਹੀਂ, ਚਲੋ ਅਸੀਂ ਜਿਹੜਾ ਖੇਤ ਦੇਖਿਆ ਉਹਦੇ ਦੇ ਵਿੱਚ ਅੱਜ ਪਾਣੀ ਨਹੀਂ ਸੀ, ਸਾਰਾ ਡੀਏਪੀ ਜੋ ਵੀ ਬੈਠਾ ਹੋਇਆ ਸੀ ਤੇ ਇਸ ਕਰਕੇ ਉਹ ਜੋ ਵੀ ਮ- ਕਿਉਂਕਿ ਅਸੀਂ ਤੈਰਦਾ ਤਾਂ ਨਹੀਂ ਅਸੀਂ ਦੇਖਿਆ, ਪਰ ਉਹਨਾਂ ਨੇ ਸਾਨੂੰ ਵੀਡੀਓ ਦਿਖਾਈ ਹੈ, ਉਹਦੇ ਵਿੱਚ ਉਹ ਅਹ, ਕੱਪੜੇ ਦੇ ਨਾਲ ਚੱਕਦੇ ਦਿਖਾ ਰਹੇ ਨੇ। ਠੀਕ ਹੈ।
ਵੈਸੇ ਡੀਏਪੀ ਤੈਰਦਾ ਹੈਗਾ ਜੇ ਆਪਾਂ ਵੈਸੇ?
ਨਹੀਂ ਜੀ, ਨਹੀਂ ਨਹੀਂ ਨਹੀਂ, ਭਾਰਾ ਹੁੰਦਾ, ਪਾਣੀ ਦੇ ਵਿੱਚ ਬੈਠ ਜਾਂਦਾ ਕੋਈ, ਹਾਂਜੀ ਹਾਂ, ਜਾਂ ਪਾਣੀ ਦੇ ਵਿੱਚ ਘੁਲਦਾ, ਠੀਕ ਕੋਈ ਵੀ ਹੈ। ਚਲੋ ਅਸੀਂ ਉਸ ਸਟਾਕ ਦੇ ਉਸੇ ਸੇਮ ਪੈਕੇਜ ਵਾਲੇ ਸਟਾਕ ਦੇ ਜਿਹੜੇ ਅਸੀਂ ਨਮੂਨੇ ਭਰ ਲਏ ਨੇ, ਜੋ ਵੀ ਜਿਹੜਾ ਰਿਜ਼ਲਟ ਆਊਗਾ ਉਹਦੇ ਅਨੁਸਾਰ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਮੈਨੂੰ ਤਕਰੀਬਨ ਦੋ ਕੁ ਵਜੇ ਦੇ ਕਰੀਬ ਸਾਡੇ ਬਲਾਕ ਖੇਤੀਬਾੜੀ ਅਫਸਰ ਲਹਿਰਾ ਆਪਣੇ ਡਾਕਟਰ ਇੰਦਰਜੀਤ ਭੱਟੀ ਦਾ ਫੋਨ ਆਇਆ ਸੀ। ਉਹ ਕਹਿੰਦੇ ਸੀ ਉਹਨਾਂ ਨੇ ਕਿਸਾਨਾਂ ਨੇ ਉਹਨਾਂ ਕੋਲ ਸ਼ਿਕਾਇਤ ਕੀਤੀ ਹੈ ਵੀ ਅਸੀਂ ਜਿਹੜੀ ਡੀਏਪੀ ਪਾਈ ਸੀ ਉਹ ਸਹੀ ਨਹੀਂ, ਵੀ ਜਿਹੜੀ ਉਹ ਵਿੱਚ ਉਹਦੇ ਵਿੱਚ ਉੱਪਰ ਤਰ ਤਰ ਜਾਂਦੀ ਹੈ, ਉਹ ਕੁਛ ਪਾਰਟ ਆ ਜਿਹੜਾ, ਅਤੇ ਉਹਦੇ ਸੰਬੰਧੀ ਸਾਡੇ ਜਿਹੜੇ ਅਫਸਰ ਆ ਉਹ ਪਹੁੰਚ ਚੁੱਕੇ ਆ। ਉੱਥੇ ਪਹਿਲਾਂ ਖੇਤ ਦਾ ਦੌਰਾ ਕਰਕੇ ਆਏ ਆ, ਹੁਣ ਉਹ ਸੋਸਾਇਟੀ ਦੇ ਵਿੱਚ ਮੌਜੂਦ ਨੇ ਅਤੇ ਸੋਸਾਇਟੀ ਦੇ ਵਿੱਚ ਜਿਹੜਾ ਉਹ ਮੁਲਾਜ਼ਮ ਉੱਥੇ ਹਾਜ਼ਰ ਨਹੀਂ, ਉਹਨਾਂ ਨੂੰ ਬੁਲਾਇਆ ਗਿਆ ਗਾ। ਬੁਲਾਉਣ ਤੋਂ ਬਾਅਦ ਉੱਥੋਂ ਜਿਹੜਾ ਉਹ ਉਹਨਾਂ ਦੀ ਚੈਕਿੰਗ ਕਰਕੇ ਬਣਦੀ ਕਾਰਵਾਈ ਕਰੇਗਾ।
ਅਹ ਜਿਸ ਤਰ੍ਹਾਂ ਡੀਏਪੀ ਜਿਹੜੀ ਆਪਾਂ ਜਦੋਂ ਪਾਣੀ ਦੇ ਵਿੱਚ ਪਾਉਂਦੇ ਆ, ਉਹ ਨੀਚੇ ਬੈਠਦੀ ਬੈਠਦੀ ਹੈ ਜਾਂ ਉੱਪਰ ਤੈਰਦੀ ਰਹਿੰਦੀ ਹੈ, ਇਹ ਕੀ ਹੈਗਾ ਮਤਲਬ?
ਨਹੀਂ, ਉੱਪਰ ਤਾਂ ਨਹੀਂ ਤੈਰਦੀ ਇਹ, ਨੀਚੇ ਕੇਰਾਂ ਨੀਚੇ ਬੈਠਦੀ ਜਦੋਂ ਆਪਾਂ ਪਾਣੀ ਛਿੱਟਾ ਦਿੰਦੇ ਹਾਂ, ਕਿਉਂਕਿ ਹਾਰਡ ਹੁੰਦੀ ਹੈ ਇਹ।
ਜੀ
ਤੇ ਜੋ ਵੀ ਕਿਸਾਨਾਂ ਦਾ ਇਸ਼ੂ ਹੋਊਗਾ, ਉਹ ਤਾਂ ਅਸੀਂ ਟੈਸਟ ਕਰਾ ਲਾਂਗੇ ਨਾ, ਸੈਂਪਲ ਲੈ ਲਾਂਗੇ। ਉਹਨਾਂ ਨੂੰ ਕਹਿ ਤਾ ਮੈਂ ਵੀ ਨਾਲ ਦੀ ਨਾਲ ਉਹਨਾਂ ਦਾ ਕੰਮ ਆਪਣੀ ਸੁਸਾਇਟੀ ਵਾਲਿਆਂ ਨੂੰ ਬੁਲਾ ਕੇ, ਕਿਉਂਕਿ ਸੁਸਾਇਟੀ ਵਾਲੇ ਉੱਥੇ ਹਾਜ਼ਰ ਨਹੀਂ ਸੀਗੇ, ਉਹਨਾਂ ਨੂੰ ਬੁਲਾਇਆ ਗਿਆ, ਬੁਲਾ ਕੇ ਉਹਨਾਂ ਦੇ ਅਸੀਂ ਸੈਂਪਲ ਲੈ ਰਹੇ ਹਾਂ।
ਜੀ।
ਸੈਂਪਲ ਲੈ ਕੇ ਅਸੀਂ ਟੈਸਟਿੰਗ ਵਾਸਤੇ ਭੇਜਦੇ ਹਾਂ।
ਕਿਹੜੀ ਕੰਪਨੀ ਦੀ ਸੀਗੀ, ਕੋਈ ਪਤਾ ਲੱਗਿਆ ਕਿੱਥੋਂ ਆਈ ਸੀ ਇਹ ਡੀਏਪੀ ਜਿਹੜੀ?
ਨਹੀਂ, ਹਜੇ ਉਹ ਉੱਥੇ ਆਪਣਾ ਸੁਸਾਇਟੀ 'ਚ ਪਹੁੰਚੇ ਹੈ ਤੇ ਉਹ ਪਹੁੰਚ ਕੇ ਜੋ ਵੀ ਉਹ ਆਪਣੀ ਉਹ ਵੀਡੀਓ ਬਣਾਉਣਗੇ, ਸਾਰਾ ਰਿਕਾਰਡ ਲੈਣਗੇ ਕਬਜ਼ੇ 'ਚ ਉਹਨਾਂ ਦਾ ਤੇ ਸੈਂਪਲ ਵਗੈਰਾ ਲੈਣਗੇ, ਉਸ ਤੋਂ ਬਾਅਦ ਤੁਹਾਨੂੰ ਮੈਂ ਜਾਣਕਾਰੀ ਦੇ ਦੂੰਗਾ ਜੀ।
ਜੇਕਰ ਇਹ ਸਾਰਾ ਹਾਲਾਤ ਇਦਾਂ ਦੀ ਹੋਇਆ ਤਾਂ ਕੀ ਕਾਰਵਾਈ ਹੋ ਸਕਦੀ ਹੈ ਇਸ ਤੇ?
ਨਹੀਂ, ਪਹਿਲਾਂ ਫਸਟ ਆਫ ਆਲ ਅਸੀਂ ਸੈਂਪਲ ਲਵਾਂਗੇ ਉਹਦਾ, ਸੈਂਪਲ ਟੈਸਟ ਹੋਣ ਤੋਂ ਬਾਅਦ ਹੀ ਜਿਹੜੀ ਅੱਗੇ ਕਾਨੂੰਨੀ ਕਾਰਵਾਈ ਹੋਊ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ।